ਪਹਿਲਾਂ ਹੀ ਕਹਿੰਦੇ ਵੀ ਬੇਵਕਤੀ ਹਨਾ ਮੌਤ ਵੀ ਹੋਈ ਹੈ ਇੱਕ, ਕਹਿੰਦੇ ਵੀ ਗੁਰੂ ਸਾਹਿਬ ਦੀ ਕਿਰਪਾ ਹੀ ਹੈ।
ਇਹ ਜੀ ਸਾਡੇ ਸਤਿਕਾਰਯੋਗ ਆ ਭਾਈ ਮਿਹਰ ਸਿੰਘ, ਜਿਨ੍ਹਾਂ ਨੇ ਜਿਉਂ ਤੋਂ ਇਹ ਕਾਰਜ ਸੇਵਾ ਸ਼ੁਰੂ ਹੋਈ ਮਹਾਂਪੁਰਸ਼ਾਂ ਦੀ, ਉਦੋਂ ਤੋਂ ਇਹ ਦੋਵੇਂ ਭਰਾ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਸ਼ਾਂ ਦੀ ਸੰਪਰਦਾਇ ਨਾਲ ਰਲ ਕੇ ਲਗਾਤਾਰ ਸੇਵਾ, ਮੈਂ ਕਹਿੰਦਾ ਦਿਨੇ ਨਹੀਂ, ਦਿਨ ਤੇ ਰਾਤ ਵੀ ਇੱਕ।
ਜੀ ਜੀ
ਤੇ ਫਿਰ ਜਦੋਂ ਸਾਨੂੰ ਵੀ ਪਿਆਰ ਨਾਲ ਆਵਾਜ਼ ਮਾਰੀ ਵੀ ਭਾਈ ਆਓ, ਜਿੱਥੇ ਆਪਾਂ ਸੇਵਾ ਸਿਮਰਨ ਕਰਦੇ ਹਾਂ ਉੱਥੇ ਸੇਵਾ ਵੀ ਕਰੀਏ।
ਜੀ ਹੂੰ ਹੂੰ ਹੂੰ
ਤੇ ਇਹ ਜਿਹੜੇ ਕਾਰਜ ਆ, ਇਹ ਆ ਜਿਹੜਾ ਜਲ ਆ ਰਿਹਾ ਵਾ, ਇਹ ਇਹ ਜਲ ਤੋਂ ਕਦੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਹ ਵੀ ਗਾਗਰ ਭਰ ਕੇ ਤੇ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਖੜਦੇ ਸੀ।
ਜੀ ਜੀ ਜੀ
ਮੈਂ ਕਹਿੰਦਾ ਇਹ ਜਿੱਥੇ ਸੰਤ ਮਹਾਂਪੁਰਸ਼ ਬੈਠ ਜਾਣ, ਉਸ ਧਰਤੀ ਦਾ ਵੀ ਔਰਾ ਬਦਲ ਜਾਂਦਾ ਵਾ।
ਹਾਂਜੀ ਜੀ।
ਉਹਦਾ ਜਿਹੜਾ ਕਣ ਕਣ ਪਵਿੱਤਰ ਕਰ ਦਿੰਦੇ ਸਾਧੂ ਸੰਤ ਮਹਾਂਪੁਰਸ਼, ਉੱਥੇ ਰਹਿ ਕੇ ਸਿਮਰਨ ਆਪ ਕਰਦੇ ਆ, ਸਾਡੇ ਵਰਗਿਆਂ ਤੋਂ ਕਰਵਾਉਂਦੇ ਆ, ਤੇ ਉਹ ਜਗ੍ਹਾ ਹੀ ਐਸੀ ਬਣ ਜਾਂਦੀ।
ਜੀ
ਤੇ ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਗੁਰੂ ਅੰਗਦ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਦੇ ਸੀ, ਉਹਨਾਂ ਦੇ ਇਸ਼ਨਾਨ ਵਾਸਤੇ ਜਲ ਖੜਦੇ ਸੀ।
ਜੀ ਜੀ
ਮਹਾਰਾਜ ਇਹ ਆਨੰਦ, ਇਹ ਰਸ ਮਾਨਣਾ ਤੇ ਸੁਭਾਵਿਕ ਹੀ ਆ ਨਾ।
ਹੂੰ ਜਿਵੇਂ ਤੁਸੀਂ ਕਿਹਾ ਕਿ ਰਸ ਬਣਨਾ ਸੁਭਾਵਿਕ ਆ, ਤੁਸੀਂ ਐ ਦੋਵੇਂ ਬਾਹਾਂ ਤਾਂ ਕਰਕੇ ਹਨਾ ਕਿ ਮਹਾਰਾਜ ਨੂੰ ਆਵਾਜ਼ਾਂ ਮਾਰ ਰਹੇ ਸੀਗੇ।
ਹਾਂ
ਉਹ ਪੰਜਾਬ ਦੇ ਬਹੁਤ ਨੌਜਵਾਨਾਂ ਨੇ, ਬੜੇ ਲੋਕਾਂ ਨੇ ਉਹ Video ਸ਼ੇਅਰ ਕੀਤੀ ਆ।
ਹਾਂਜੀ ਹਾਂਜੀ ਹਾਂ ਬਿਲਕੁਲ।
ਹੂੰ
ਇਹ ਪਾਤਸ਼ਾਹ ਜੀ ਜਦੋਂ ਬੰਦਾ ਡੁੱਬਦਾ ਵਾ ਨਾ, ਤੇ ਡੁੱਬਦਾ ਬੰਦਾ ਬਾਹਾਂ ਉੱਚੀਆਂ ਕਰਕੇ ਕਹਿੰਦਾ ਮੈਨੂੰ ਬਚਾਓ, ਮੈਨੂੰ ਬਚਾਓ।
ਹੂੰ ਹੂੰ
ਤੇ ਇਸੇ ਤਰ੍ਹਾਂ ਅਸੀਂ ਸਾਰੀ ਸੰਗਤ ਨੇ ਰਲ ਮਿਲ ਕੇ ਤੇ ਉਸ ਪਰਮੇਸ਼ਰ ਨੂੰ ਹੀ ਆਵਾਜ਼ ਮਾਰੀ ਆ ਕਰ ਰਹੇ ਆ।
ਜੀ ਹੂੰ
ਤੇ ਇਹਨੂੰ ਅਸੀਂ ਆਖਿਆ ਵੀ ਪਿਆਰਿਆ ਤੂੰ ਵੀ ਆਪਣਾ ਪਿਆਰ ਨਾਲ ਜ਼ੋਰ ਲਾਈ ਜਾ, ਤੇ ਇੱਧਰ ਅਸੀਂ ਵੀ ਪਿਆਰ ਦੇ ਨਾਲ ਉਹਨੂੰ ਅਰਦਾਸਾਂ ਬੇਨਤੀਆਂ ਆਵਾਜ਼ਾਂ ਮਾਰਦੇ ਆ।
ਜੀ ਹੂੰ ਹੂੰ
ਤੇ ਇਸ ਕਰਕੇ ਅਸੀਂ ਉਸ ਪਰਮੇਸ਼ਰ ਨੂੰ ਹੀ ਆਵਾਜ਼ ਮਾਰੀ ਆ ਕਿ ਮਹਾਰਾਜ ਜੀ ਕਿਰਪਾ ਕਰੋ, ਆ ਜਿਹੜਾ ਵਾ ਕਲੂ ਕਾਲ ਦਾ ਭਿਆਨਕ ਸਮਾਂ ਵਾ, ਇਹ ਪਾਤਸ਼ਾਹ ਜੀ ਸਾਡੇ ਵੱਸ ਦੀ ਗੱਲ ਨਹੀਂ।
ਹੂੰ ਹੂੰ ਜੀ ਹੂੰ
ਇਸ ਜਲਦੇ ਹੋਏ ਸਾਰੇ ਇਹ ਕਲਯੁੱਗ ਦਾ ਸਾਰਾ ਸਮਾਂ ਵਾ, ਆਪ ਹੀ ਇਹਨੂੰ ਸ਼ਾਂਤ ਕਰ ਸਕਦੇ ਹੋ।
ਜੀ ਜੀ
ਅਸੀਂ ਤੇ ਇੱਕ ਸੇਵਾ ਤੇ ਇੱਕ ਸਿਮਰਨ ਕਰ ਸਕਦੇ।
ਮਹਾਰਾਜ ਮੈਂ ਚਾਹੂੰਗਾ ਸ਼ਬਦ ਵੀ ਤੁਸੀਂ ਸੁਣਾਓ ਹਨਾ, ਜਿਹੜਾ ਉਦੋਂ ਗਾ ਰਹੇ ਸੀ, ਜ਼ਰੂਰ ਸੁਣਾਓ।
ਜ਼ਰੂਰ।
ਹਾਂਜੀ
ਇਹ ਇਹ ਜੀ ਸਾਡੇ ਮਹਾਤਮਾ ਕਹਿੰਦੇ ਹੁੰਦੇ ਆ ਵੀ ਹਰ ਬੁੱਧਵਾਰ ਜਾਂ ਹਰ ਰੋਜ਼ ਕੀਰਤਨ ਵੀ ਉਹ ਆਨੰਦ।
ਹਾਂਜੀ ਜੀ
ਵੈਸੇ ਬਾਣੀ ਇਹ ਨਹੀਂ ਵੀ ਸਾਨੂੰ ਆਨੰਦ ਨਹੀਂ ਆ ਰਿਹਾ ਤੇ ਬਾਣੀ ਵਿੱਚ ਨਹੀਂ, ਉਹ ਸਾਡਾ ਮਨ ਭਟਕਿਆ ਹੋਇਆ ਹੋ ਸਕਦਾ ਵਾ।
ਹੂੰ ਜੀ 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 ਜੀ
ਕਈ ਵਾਰ ਇਹ ਬੰਦੇ ਚੋਂ ਚੇਨ ਚੱਕਰ ਤੋਂ ਗੱਲ ਨਿਕਲ ਜਾਂਦੀ, ਨਹੀਂ ਗੱਲ ਬਣਦੀ, ਪਰ ਕਈ ਵਾਰੀ ਸੁਭਾਵਿਕ ਹੀ ਐਸਾ ਆਨੰਦ, ਐਸਾ ਰਸ ਵਰਸਦਾ ਵਾ।
ਜੀ ਮਹਾਰਾਜ। ਹੂੰ
ਤੇ ਉਹ ਸਾਡੇ ਸਤਿਕਾਰਯੋਗ ਆ ਬਾਬਾ ਮਿਹਰ ਸਿੰਘ ਜੀ।
ਹਾਂਜੀ
ਅਸੀਂ ਤੇ ਚਲੋ ਇੰਨੀ ਬਾਣੀ ਨਹੀਂ ਪੜ੍ਹੇ, ਇਹਨਾਂ ਨੇ ਸੰਥਿਆ ਵੀ ਲਈ ਆ, ਪਾਠ ਵੀ ਆ, ਸਾਰਾ ਕਾਰਜ ਇਹ ਆਪ ਕਰਦੇ ਆ, ਸੰਪਰਦਾਇਆਂ ਨਾਲ ਜੁੜੇ ਆ।
ਹਾਂਜੀ ਹੂੰ
ਤੇ ਉਹ ਸ਼ਬਦ ਸੀ ਮੇਰੇ ਮਾਲਕ ਮੇਰੇ ਪਾਤਸ਼ਾਹ ਦਾ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬੌੜ ਜਨਮ ਨਾ ਆਵਾ।
ਤਾਂ ਵੇ
ਮਨ ਵਿਦਿਆ ਦਿਆਲ ਸੇਤੀ ਮੇਰੀ ਮਾਏ, ਕੌਣ ਜਾਣੈ ਪੀੜ ਪਰਾਈ, ਹਮ ਨਾਹੀ ਚਿੰਤ ਪਰਾਈ।
ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ।
ਅਗੰਮ ਅਗੋਚਰ ਅਲਖ ਅਪਾਰਾ। ਚਿੰਤਾ ਕਰੋ ਮਹਾਰਾਜ, ਸਾਡੇ ਵੱਲ ਵੇਖੋ ਪਾਤਸ਼ਾਹ ਜੀ, ਰਹਿਮਤ ਕਰੋ, ਮਿਹਰ ਦੀ ਨਜ਼ਰ ਪਾਓ। ਚਿੰਤਾ ਕਰੋ ਹਮਾਰੀ, ਜਲ ਥਲ ਮਹੀਅਲ ਭਰਪੁਰ ਲੀਨਾ, ਘਟ ਘਟ ਜੋਤ ਤੁਮਾਰੀ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ
ਹੂੰ
ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ।
ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਪਾਤਸ਼ਾਹ ਮੈਂ ਇਕੱਲਾ ਨਹੀਂ, ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸ।
ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੈ। ਸੋਈ ਚੰਗਾ, ਇਕ ਨਾਨਕ ਕੀ ਅਰਦਾਸੈ।
ਇਹ ਪਾਤਸ਼ਾਹ ਦੀ ਬਾਣੀ ਦਾ ਸ਼ਬਦ ਆ, ਜਿੱਥੇ ਮੇਰੇ ਮਾਲਕ ਮੇਰੇ ਪਾਤਸ਼ਾਹ ਨੇ ਤੱਤੀ ਤਵੀ ਨਾਮ ਪਦਾਰਥ ਨਾਨਕ ਮੰਗੇ।
ਜੀ। ਇੱਕ ਨਾ ਮਤਲਬ ਮੁੰਡਾ ਗੁਰਦੀਪ ਮਨਾਲੀਆ ਪੰਜਾਬ ਦਾ ਹਨਾ, ਉਹਨੇ ਇੱਕ Video ਸ਼ੇਅਰ ਕੀਤੀ ਹੈ ਕਿਸੇ ਚੈਨਲ ਦੀ, ਕਹਿੰਦੇ ਵੀ ਉਹ ਇੱਕ ਬਜ਼ੁਰਗ ਨਾ ਬੈਠੇ ਇੰਟਰਵਿਊ ਦੇ ਰਹੇ ਆ, ਬੇੜੀ 'ਚ ਬੈਠੇ ਆ, ਉਹਨਾਂ ਦੇ ਚਿਹਰੇ ਤੇ ਮੁਸਕਾਨ ਆ।
ਹਾਂਜੀ
ਕਹਿੰਦਾ ਕੋਈ ਬੀਬੀ ਦਿੱਲੀ ਚੰਡੀਗੜ੍ਹ ਬੈਠੀ ਕਹਿੰਦੀ ਵੀ ਮਤਲਬ ਇਹ ਹੜ੍ਹ 'ਚ ਨਾਲੇ ਡੁੱਬ ਰਹੇ ਆ, ਫਿਰ ਇਹਨਾਂ ਨੂੰ ਚਾਅ ਕਾਹਦਾ ਹੈਗਾ ਹਨਾ।
ਹਾਂ,
ਮਤਲਬ ਜਿਹੜੀ ਇੰਨੀ ਚੜ੍ਹਦੀ ਕਲਾ ਮਹਾਰਾਜ ਕਿਵੇਂ ਬਖਸ਼ਦੇ ਆ, ਇੰਨੀ ਸੈਟੀਸਫੈਕਸ਼ਨ ਮਹਾਰਾਜ ਕਿਵੇਂ ਬਖਸ਼ਦੇ ਆ ਪੰਜਾਬ ਨੂੰ?
ਇਹ ਜੀ ਵੇਖੋ, ਪੰਜਾਬ ਸ਼ੁਰੂ ਤੋਂ ਹੀ ਸੰਤਾਂ ਮਹਾਂਪੁਰਖਾਂ ਪੀਰਾਂ ਪੈਗੰਬਰਾਂ ਦੀ ਧਰਤੀ ਆ।
ਜੀ
ਇਹ ਸ਼ੁਰੂ ਤੋਂ ਹੀ ਇਸ ਧਰਤੀ ਦੇ ਨਾਲ ਉਸ ਪਰਮੇਸ਼ਰ ਦਾ ਲਿੰਕ ਰਿਹਾ ਵਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਨੌ ਗੁਰੂਆਂ ਦਾ ਜਿਹੜਾ ਜਨਮ ਆ ਉਹ ਪੰਜਾਬ ਦੀ ਧਰਤੀ ਤੇ ਆ।
ਜੀ
ਦਸਵੇਂ ਪਾਤਸ਼ਾਹ ਇਕੱਲੇ ਹੀ ਆ ਜਿਹੜੇ ਮਹਾਰਾਜ ਪੰਜਾਬੋਂ ਬਾਹਰ ਆ।
ਜੀ।
ਤੇ ਜਿੱਥੇ ਆਪ ਪਰਮੇਸ਼ਰ ਆਏ ਹੋਣ, ਜਿੱਥੇ ਆਪ ਉਹ ਰਹੇ ਹੋਣ, ਜਿੱਥੇ ਆਪ ਇਹ ਕਿਰਤ ਕੀਤੀ ਹੋਵੇ, ਸਾਰਾ ਕੁਝ ਸਾਨੂੰ ਸਿਖਾਇਆ ਹੋਵੇ, ਤੇ ਮਹਾਰਾਜ ਜੀ ਐਸੇ ਫਿਰ ਬਚਨ ਤੇ ਸੁਭਾਵ ਆ ਨਾ।
ਹੂੰ ਹੂੰ ਜੀ। ਜਿਵੇਂ ਸਿੰਘਾਂ ਤੋਂ ਪਤਾ ਲੱਗਿਆ ਤੁਹਾਡੇ ਬੇਟੇ ਦੀ ਬੇਵਕਤੀ ਮੌਤ ਹੋ ਗਈ ਹਨਾ, ਕੀ ਕੀ ਗੱਲ ਹੋ ਗਈ ਸੀਗੀ ਜੀ ਉਹਨਾਂ ਨੂੰ?
ਉਹ ਜੀ ਚੌਵੀ ਸਾਲ ਦਾ ਸੀ ਅਜੇ ਸਾਰਾ ਹੀ, ਤੇ ਜਦੋਂ ਇੰਗਲੈਂਡ ਚਲੇ ਗਿਆ ਸੀ ਤੇ ਸ਼ਾਇਦ ਮੇਰੇ ਤੋਂ ਬੋਲਿਆ ਨਾ ਜਾਵੇ, ਮੈਂ ਇਸ ਵਿਸ਼ੇ ਨੂੰ ਛੇੜਨਾ ਨਹੀਂ ਚਾਹੁੰਦਾ, ਪਰ ਫਿਰ ਵੀ ਤੁਸੀਂ ਪੁੱਛਿਆ ਵਾ, ਮੈਂ ਸੰਤਾਂ ਮਹਾਂਪੁਰਖਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਦੇ ਦਿਲ ਤੇ ਹੱਥ ਰੱਖ ਕੇ ਬੋਲਣ ਲੱਗਾ ਵਾਂ।
ਜੀ ਜੀ। ਹੂੰ ਜੀ।
ਬਹੁਤ ਜ਼ਿਆਦਾ ਇਹ ਸ਼ਾਇਦ ਤੁਸੀਂ ਕਿਤੇ ਖਬਰ ਸੁਣੀ ਹੋਵੇ ਜਾਂ ਵੇਖਿਆ ਹੋਵੇ, ਨਹੀਂ ਵੇਖਿਆ ਤੇ ਮੋਬਾਈਲ ਤੇ ਕੱਢ ਕੇ ਵੇਖਿਓ, ਇੰਨਾ ਹੋਣਹਾਰ ਬੱਚਾ ਇਸ ਭਾਈ ਸਾਹਿਬ ਦੇ ਨਾਲ ਉਹ ਮਤਲਬ ਜਿੰਮ ਲਾਉਂਦਾ ਸੀ।
ਹਾਂਜੀ ਹਾਂਜੀ। ਜੀ ਜੀ ਜੀ
ਮੇਰਾ ਉਹਦੇ ਵੱਡੇ ਭਰਾ ਨਾਲ ਪਿਆਰ ਆ, ਮੇਰੇ ਬੱਚੇ ਦਾ ਉਹਦੇ ਛੋਟੇ ਭਰਾ ਨਾਲ ਪਿਆਰ ਸੀ।
ਜੀ ਜੀ ਮਹਾਰਾਜ।
ਅਸੀਂ ਕਾਫੀ ਮਤਲਬ ਨੇੜਤਾ ਵਾਂ।
ਹੂੰ
ਤੇ ਉਹ ਆਏ ਇੰਗਲੈਂਡ ਤੋਂ ਤੇਰਾਂ ਤੇਰਾਂ ਦੀ ਸ਼ਾਇਦ ਵਿਸਾਖੀ ਸੀ, ਤੇ ਵਿਸਾਖੀ ਤੋਂ ਇੱਕ ਦੋ ਦਿਨ ਪਹਿਲੋਂ ਆਏ ਆ, ਤੇ ਅਚਾਨਕ ਹੀ ਆਏ ਆ ਤੇ ਆ ਕੇ ਬੜਾ ਹੱਸਦੇ ਖੇਡਦੇ ਰਹੇ ਆ, ਮਤਲਬ ਪਰਿਵਾਰ ਵਿੱਚ ਬੜਾ ਖੁਸ਼ੀ ਵਾਲਾ ਮਾਹੌਲ ਆ।
ਜੀ ਜੀ। ਜੀ ਮਹਾਰਾਜ।
ਅਸੀਂ ਅਸੀਂ ਸੰਪਰਦਾਇ ਸ੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨਾਲ ਜੁੜੇ ਆ, ਇਹ ਇੱਧਰ ਜੁੜੇ ਆ। ਮਤਲਬ ਸਾਡੇ 'ਚ ਇਹ ਕੋਈ ਗੱਲ ਨਹੀਂ ਵੀ ਇਹ ਉੱਧਰ ਆ ਜਾਂ ਇਹ ਉੱਧਰ, ਅਸੀਂ ਆਵਾਜ਼ ਮਾਰੀਏ ਤੇ ਉਹਨਾਂ ਸੰਤਾਂ ਮਹਾਂਪੁਰਖਾਂ ਤੇ ਜਾਣਾ ਵਾ, ਇਹ ਆਵਾਜ਼ ਮਾਰਨ ਤੇ ਅਸੀਂ ਇੱਧਰ ਜਾਂਦੇ, ਪਿਆਰ ਹੀ ਇਹਨਾਂ ਵਾ।
ਜੀ ਜੀ।
ਤੇ ਉਹ ਇੱਕ ਦਿਨ ਐਸਾ ਸਮਾਂ ਆਇਆ ਵੀ ਕੋਈ ਛੋਟਾ ਜਿਹਾ ਹਨੇਰੀ ਦਾ ਮਤਲਬ ਬੁੱਲਾ, ਕੋਈ ਬਹੁਤਾ ਜ਼ਿਆਦਾ ਨਹੀਂ, ਤੇ ਉਹ ਤਾਰਾਂ ਢਿੱਲੀਆਂ ਸੀ, ਉਹ ਤਾਰਾਂ ਜਦੋਂ ਆਪਸ ਵਿੱਚ ਐਂ ਕਰਕੇ ਸਪਾਰਕ ਮਾਰੀ ਤੇ ਉਹਦੇ ਲਾਗੇ ਘਰ ਵਾਲੇ ਨੇ ਫੋਨ ਕੀਤਾ ਵੀ ਤੁਹਾਡੀ ਕਣਕ ਨੂੰ ਅੱਗ ਲੱਗ ਗਈ।
ਹਾਂਜੀ।
ਉਹਦੇ ਭੌਂਕਾ ਜਿਹਾ ਵੱਜਾ ਤੇ ਤਾਂ ਚਲੇ ਗਿਆ, ਅੱਗ ਮਤਲਬ ਲੱਗੀ ਨਹੀਂ। ਤੇ ਉਹਨੇ ਇਹ ਵੇਖਿਆ ਹੀ ਨਹੀਂ ਵੀ ਗਾੜੀ ਤਾਰ ਟੁੱਟੀ ਕਾ ਕੀ, ਉਹ ਸਿੱਧਾ ਹੀ ਚਲੇ ਗਿਆ। ਮਤਲਬ ਵੇਖਣ ਵਾਸਤੇ ਕਣਕ ਪੱਕੀ ਸੀ ਕਿ ਇਹਨੂੰ ਅੱਗ ਨਾ ਲੱਗ ਜਾਵੇ, ਮੈਂ ਬਚਾਅ ਕਰ ਲਵਾਂ ਭੱਜ ਕੇ। ਪਰ ਉਹ ਅਚਾਨਕ ਹੀ ਤਾਰ ਟੁੱਟੀ ਸੀ, ਉਹ ਤਾਰਾਂ ਸੀ ਜਿਹੜੀਆਂ ਉਹ ਲੱਤਾਂ ਵਿੱਚ ਪੈ ਗਈਆਂ, ਵਾਲੀਆਂ ਗਈਆਂ, ਲੈਣ ਵੱਡੀ ਸੀ, ਨਿਕਲਿਆ ਨਹੀਂ ਗਿਆ। ਬਸ ਉਸੇ ਸਮੇਂ ਥਾਂ ਤੇ ਹੀ ਮੌਤ ਹੋ ਗਈ। ਤੇ ਅਸੀਂ ਖੜਿਆ ਪੱਟੀ, ਪਰ ਅਸੀਂ ਕੁਝ ਕਰ ਨਹੀਂ ਸਕੇ। ਉਸ ਮਾਲਕ ਦੇ ਹੁਕਮ ਨੂੰ ਮੰਨਿਆ। ਉਦੋਂ ਵੀ ਵੀਡੀਓ ਇਦਾਂ ਪਿਆਰ ਵਾਲਿਆਂ ਨੇ ਗੱਲਾਂ ਕੀਤੀਆਂ ਪਾਈਆਂ ਵੀ ਕੀ ਚਾਹੁੰਦੇ ਜੋ ਕੀ।
ਹਾਂਜੀ।
ਮੈਂ ਕਿਹਾ ਮੈਂ ਕੁਛ ਵੀ ਨਹੀਂ ਚਾਹੁੰਦਾ, ਮੈਂ ਚਾਹੁੰਦਾ ਵੀ ਆਹ ਜਿਹੜੀਆਂ ਮਾੜੀਆਂ ਤਾਰਾਂ ਇਹਨਾਂ ਨੂੰ ਚੰਗੀਆਂ ਕਰ ਦਿਓ।
ਜੀ।
ਮੇਰੇ ਨਾਲ ਭਾਣਾ ਵਾਪਰ ਗਿਆ, ਕਿਸੇ ਹੋਰ ਮੇਰੇ ਭਾਈ ਨਾਲ, ਕਿਸੇ ਹੋਰ ਗਲੀ ਗੁਆਂਢ ਵਾਲੇ ਨਾਲ ਇਹ ਨਾ ਵਰਤੇ।
ਜੀ। ਜੀ ਮਹਾਰਾਜ।
ਪਾਤਸ਼ਾਹ ਦੀ ਕਿਰਪਾ ਵਾ, ਰਹਿਮਤ ਆ। ਮੈਂ ਵੀ ਉਸ ਗੁਰੂ ਘਰ ਦਾ ਕੂਕਰ ਹਾਂ ਤੇ ਮਾਇਆ ਮੈਨੂੰ ਵੀ ਮਹਾਰਾਜ ਦਿੰਦਾ ਵਾ। ਮੇਰੀ ਵੀ ਸਰਕਾਰੀ ਜੌਬ ਆ ਵਾਟਰ ਸਪਲਾਈ ਮਹਿਕਮੇ ਦੇ ਵਿੱਚ, ਤੇ ਮੁੰਡਾ ਵੀ ਚਲੋ ਚੰਗਾ ਸੀ, ਆਪਣਾ ਮਿਹਨਤ ਕਰਦਾ।
ਜੀ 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 ਜੀ। ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਲੱਗੇ ਹੋਏ ਹੋ ਫਿਰ? ਜੌਬ ਤੇ ਜਾਂਦੇ ਹੋ ਜਾਂ ਇੱਥੇ ਹੁੰਦੇ ਸਿੰਘਾਂ ਨਾਲ?
ਨਹੀਂ ਜੀ, ਜ਼ਿਆਦਾ ਤੇ ਮੇਰਾ ਲਗਾਓ ਇਹਨਾਂ ਸਿੰਘਾਂ ਨਾਲ ਹੀ ਆ।
ਜੀ ਜੀ ਜੀ।
ਮਤਲਬ ਮੇਰਾ ਪਿਆਰ ਹੈ ਇਹਨਾਂ ਨਾਲ।
ਜੀ।
ਤੇ ਜੌਬ ਤੇ ਵੀ ਜਾਈਦਾ ਵਾ, ਤੇ ਮੇਰੇ ਜਿਹੜੇ ਜੌਬ ਵਾਲੇ ਮੇਰੇ ਅਫਸਰ ਆ, ਜਿੰਨੇ ਵੀ ਮੇਰੇ ਉਹ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ ਆ, ਉਹਨਾਂ ਸਾਰਿਆਂ ਨਾਲ ਮੇਰਾ ਦਿਲੀ ਪਿਆਰ ਆ।
ਹੂੰ। ਜੀ ਮਹਾਰਾਜ।
ਮਤਲਬ ਮਹਿਕਮੇ ਵਾਲਾ ਨਹੀਂ, ਪਰਿਵਾਰਕ ਪਿਆਰ ਆ।
ਜੀ।
ਜੇ ਜਾਣਾ ਵੀ ਆ ਤੇ ਉਹਨਾਂ ਪਿਆਰ ਨਾਲ ਫੋਨ ਕਰਨਾ ਵੀ ਭਾਈ ਆਓ ਕੰਮ ਕਰਨਾ, ਤੇ ਜੇ ਨਹੀਂ ਕਰਨਾ ਤੇ ਫਿਰ ਭਾਈ ਮਿਹਰ ਸਿੰਘ ਦਾ ਫੋਨ ਆ ਗਿਆ ਤੇ ਭੱਜੇ ਆਉਣਾ, ਚਲੋ ਜੀ ਇੱਧਰ ਕਰ ਲੈਂਦੇ ਆ।
ਹੂੰ। ਜੀ। ਜੀ।
ਮਤਲਬ ਘਰੇ ਨਹੀਂ, ਜਿੱਦਾਂ ਵੀ ਜਿੱਦਾਂ ਪਾਤਸ਼ਾਹ ਨੇ ਸੇਵਾ ਲਾਈ ਆ ਉੱਦਾਂ ਉੱਦਾਂ ਕਰੀਦੀ ਆ।
ਹੂੰ।
ਪਾਤਸ਼ਾਹ ਆਉਣ ਵਾਲਾ ਸਮਾਂ ਵੀ ਇਸੇ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਚਰਨਾਂ ਨਾਲ ਹੀ ਲਾਈ ਰੱਖਣਾ, ਕੋਈ ਐਸਾ ਭਿਆਨਕ ਭੈੜਾ ਸਮਾਂ ਨਾ ਆ ਜਾਵੇ ਕਿ ਸੰਤਾਂ ਮਹਾਂਪੁਰਖਾਂ ਦੇ ਚਰਨਾਂ ਕਮਲਾਂ ਨਾਲੋਂ ਦੂਰ ਹੋ ਜਾਈਏ।
ਹੂੰ।
ਆ ਤੇ ਚਲੋ ਸੇਵਾ ਵਾ, ਪਾਤਸ਼ਾਹ ਨੇ ਇਹ ਆਪ ਹੀ ਇਹ ਸਾਰਾ ਕਾਰ ਦਰਮਦਾਰ ਆ, ਉਹਨੇ ਆਪ ਹੀ ਸ਼ਾਂਤ ਕਰ ਲੈਣਾ ਵਾ। ਪਿਛਲੇ ਸਮੇਂ ਦੇ ਵਿੱਚ ਸਾਨੂੰ ਨਹੀਂ ਸੀ ਪਤਾ ਲੱਗਾ ਤੇ ਅਸੀਂ ਨੁਕਸਾਨ ਕਰਵਾ ਲਿਆ। ਔਰ ਕਿ ਸਮੇਂ ਤੋਂ ਪਹਿਲਾਂ ਹੀ ਮਹਾਂਪੁਰਸ਼ਾਂ ਨੇ ਫੋਨ ਕੀਤਾ, ਭਾਈ ਮਿਹਰ ਸਿੰਘ ਜੀ ਜਾਓ, ਜਾ ਕੇ ਬੰਨ ਦਾ ਸਾਰਾ ਮੁਆਇਨਾ ਵੇਖ ਕੇ ਆਓ ਕੀ ਆ।
ਜੀ। ਜੀ।
ਜਦੋਂ ਭਾਈ ਸਾਹਿਬ ਨੇ ਬੇਨਤੀ ਕੀਤੀ, ਮਹਾਂਪੁਰਸ਼ਾਂ ਨੇ ਲਗਾਤਾਰ ਨਾਲ ਹੀ ਡਿਊਟੀ ਲਾਤੀ, ਉਹਦੇ ਤੋਂ ਫਿਰ ਲਗਾਤਾਰ।